ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗਵਾਲੀਅਰ ਕਿਲੇ ਦਾ ਦੂਸਰਾ ਗੇਟ ਹੈ, ਜੋ ਪਹਿਲਾ ਗੇਟ ਥੱਲੇ, ਇੱਕ ਉੱਪਰ ਗੇਟ ਹੈ, ਇੱਕ ਥੱਲੇ, ਥੱਲੇ ਵਾਲਾ ਗੇਟ ਹੈ, ਜੋ ਕਿ ਗੱਡੀਆਂ ਸਾਰੀਆਂ ਇੱਧਰੋਂ ਦੀ ਲੰਘਦੀਆਂ ਹਨ। ਆਪ ਦਰਸ਼ਨ ਕਰੋ ਜੀ। ਚੰਗਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਗੱਡੀਆਂ ਸਾਰੀਆਂ ਇਸ ਗੇਟ ਥਾਣੀ ਲੰਘਦੀਆਂ ਹਨ। ਆਪ ਦਰਸ਼ਨ ਕਰੋ ਜੀ। ਇਹ ਕਿਲੇ ਦਾ ਗੇਟ ਹੈ, ਬਹੁਤ ਉੱਚੀਆਂ ਦੀਵਾਰਾਂ ਹਨ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ। ਇਹ ਕਿਲੇ ਦਾ ਗੇਟ ਹੈ, ਆਪ ਦਰਸ਼ਨ ਕਰੋ। ਇਹ ਰੋਡ ਜਾਂਦਾ ਹੈ ਥੱਲੇ ਨੂੰ, ਇਹ ਥੱਲੇ ਰੋਡ ਜਾਂਦਾ ਹੈ। ਆਪ ਦਰਸ਼ਨ ਕਰੋ ਜੀ। ਇਹ ਉੱਪਰੋਂ ਗੇਟ ਥੱਲੇ ਆਉਂਦਾ ਹੈ। ਆਪ ਦਰਸ਼ਨ ਕਰੋ ਜੀ। ਇਹ ਗੇਟ ਹੈ, ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ। ਇਹ ਕਿਲੇ ਦੇ ਅੰਦਰ ਜਾਂਦਾ ਹੈ, ਜੋ ਕਿ ਗੁਰਦੁਆਰੇ ਤੱਕ ਪੱਕੀ ਸੜਕ ਬਣੀ ਹੋਈ ਹੈ। ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ। ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਗਵਾਲੀਅਰ ਕਿਲੇ ਦਾ ਗੇਟ ਹੈ, ਜੋ ਕਿ ਦਰਸ਼ਨ ਕਰੋ ਆਪ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ ਜੀ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ, ਆਪ ਦਰਸ਼ਨ ਕਰੋ ਜੀ। ਇਹ ਗਵਾਲੀਅਰ ਕਿਲੇ ਦਾ ਗੇਟ ਹੈ। ਆਪ ਦਰਸ਼ਨ ਕਰੋ ਜੀ। ਵਾਹਿਗੁਰੂ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।